ਸਾਲ ਦੋ ਹਜ਼ਾਰ ਸਤਾਰਾਂ ਅਠਾਰਾਂ ਲਈ ਪਾਸ ਹੋਇਆ ਬਜਟ, ਜਿਸ ਵਿੱਚ ਸਭ ਤੋਂ ਪਹਿਲਾਂ ਪਾਸ ਹੋਇਆ ਦਸ ਕਰੋੜ ਰੁਪਇਆ, ਜਿਹੜਾ ਕਿ ਨੌਜਵਾਨਾਂ ਨੂੰ ਸਮਾਰਟ ਫ਼ੋਨਜ਼ ਦੇਣ ਲਈ ਰੱਖਿਆ ਗਿਆ। ਜੇਕਰ ਹੁਣ ਗੱਲ ਕਰੀਏ ਸਮਾਰਟ ਫ਼ੋਨਜ਼ ਲੈਣ ਲਈ ਭਰੇ ਗਏ ਫਾਰਮਾਂ ਦੀ, ਤਾਂ ਇਹ ਗਿਣਤੀ ਅੱਠ ਲੱਖ ਵੀਹ ਹਜ਼ਾਰ ਪੰਜ ਸੌ ਵੀਹ ਹੈ। ਇਸ ਦਾ ਭਾਵ ਇਹ ਹੋਇਆ ਕਿ ਅੱਠ ਲੱਖ ਵੀਹ ਹਜ਼ਾਰ ਪੰਜ ਸੌ ਵੀਹ ਲੋਕਾਂ ਨੂੰ ਫੋਨ ਦੇਣ ਲਈ ਦਸ ਕਰੋੜ ਪਾਸ ਕੀਤੇ ਗਏ ਨੇ। ਅਤੇ ਜੇਕਰ ਹੁਣ ਵੇਖੀਏ ਕਿ ਇੰਨੇ ਸਾਰੇ ਲੋਕਾਂ ਨੂੰ ਸਮਾਰਟ ਫ਼ੋਨਜ਼ ਇਸ ਰਕਮ 'ਚ ਜੇ ਦਿੱਤੇ ਜਾਂਦੇ ਹਨ ਤਾਂ ਇੱਕ ਫ਼ੋਨ ਦੀ ਕੀਮਤ ਕੀ ਹੋਏਗੀ? ਜੀ ਹਾਂ ਜਨਾਬ, ਇਹ ਕੀਮਤ ਸੁਣ ਕੇ ਤੁਹਾਡਾ ਹਾਸਾ ਰੁਕਣ ਵਾਲਾ ਨਹੀਂ ਹੈ, ਕਿਉਂਕਿ ਇਸ ਹਿਸਾਬ ਨਾਲ ਇਹ ਫੋਨ ਸਿਰਫ ਇੱਕ ਸੌ ਇੱਕੀ ਰੁਪਏ ਦਾ ਪੈ ਰਿਹਾ ਹੈ। ਫਿਰ ਕੀ ਫੋਨ ਬੱਚਿਆਂ ਦੇ ਖੇਡਣ ਲਈ ਦਿੱਤਾ ਜਾਏਗਾ ਜਾਂ ਜਿਹੜੀ ਕੰਪਨੀ ਫੋਨ ਪ੍ਰੋਵਾਈਡ ਕਰੇਗੀ ਉਸ ਨੂੰ ਸਰਕਾਰ ਕੋਈ ਨਿਵੇਸ਼ ਲਈ ਸਕੀਮ ਜਾਂ ਹੋਰ ਸਹੂਲਤ ਦੇਵੇਗੀ? ਇਹ ਤਾਂ ਕੈਪਟਨ ਸਾਹਿਬ ਜਾਂ ਮਨਪ੍ਰੀਤ badal ਹੀ ਜਾਣਦੇ ਨੇ, ਪਰ ਇਹ ਖਬਰ ਹੈ ਬੜੀ ਰੋਮਾਂਚਕ। ਸਪੋਕਸਮੈਨ ਟੀਵੀ ਦੇ ਲਈ ਜਗਦੀਪ ਸਿੰਘ ਥਲੀ ਦੀ ਰਿਪੋਰਟ।